ਵਕਫ ਸੋਧ ਬਿੱਲ ਪੇਸ਼ ਹੋ ਚੁੱਕਿਆ ਹੈ, ਲਾਗੂ ਹੋ ਚੁੱਕਿਆ ਹੈ। ਕਈ ਸੂਬਿਆਂ ਨੇ ਕਹਿ ਦਿੱਤਾ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਨਾ। ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਵੀ ਇਹਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਕਹਿੰਦੇ ਕਾਂਗਰਸ ਨੇ ਸਹੀ ਤਰੀਕੇ ਦੇ ਨਾਲ ਦੋਵਾਂ ਸਦਨਾਂ ਦੇ ਵਿੱਚ ਇਸ ਬਿੱਲ ਨੂੰ ਚੁੱਕਿਆ ਹੀ ਨਹੀਂ, ਇਸ ਬਿੱਲ ਦਾ ਮੁੱਦਾ ਹੀ ਨਹੀਂ ਬਣਾਇਆ, ਇਹਨੂੰ ਵਿਚਾਰਿਆ ਹੀ ਨਹੀਂ।
ਦੇਖੋ, ਉਹਨਾਂ ਨੇ ਇੱਕ ਗੰਭੀਰ ਇਲਜ਼ਾਮ ਕਾਂਗਰਸ ਪਾਰਟੀ ਤੇ ਲਾਏ ਨੇ ਕਿ ਜਦੋਂ ਇਹ ਕਾਨੂੰਨ ਬਣਨ ਲੱਗਿਆ, ਇਹਦੇ ਤੇ ਬਹਿਸ ਹੋਈ, ਲੋਕ ਸਭਾ 'ਚ ਵੀ ਹੋਈ, ਰਾਜ ਸਭਾ 'ਚ ਵੀ ਹੋਈ, ਤੇ ਕਾਂਗਰਸ ਦੇ ਆਗੂਆਂ ਨੇ ਇਹਨੂੰ ਆੜੇ ਹੱਥੀਂ ਲਿਆ।
ਹੂੰ
ਕਾਂਗਰਸ ਦੇ ਆਗੂਆਂ ਨੂੰ ਆੜੇ ਹੱਥੀਂ ਲਿਆ ਕਿ ਜਿਹੜੇ ਹੱਦ ਤੱਕ ਇਹਨਾਂ ਨੂੰ ਜਾ ਕੇ ਇਹਦੀ ਵਿਰੋਧਤਾ ਕਰਨੀ ਚਾਹੀਦੀ ਸੀ, ਉਹ ਇਹਨਾਂ ਨੇ ਕੀਤੀ। ਹਾਲਾਂਕਿ ਬੀਬੀ ਮਮਤਾ ਬੈਨਰਜੀ ਕਹਿ ਚੁੱਕੀ ਹੈ ਕਿ ਅਸੀਂ ਬਿਲਕੁਲ ਵੀ ਆਪਣੇ ਰਾਜ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ ਜਦੋਂ ਤੱਕ ਮੈਂ ਮੁੱਖ ਮੰਤਰੀ ਹਾਂ। ਕਈ ਦੂਜੇ ਰਾਜ ਵੀ ਵਿਰੋਧ ਕਰ ਰਹੇ ਹੈ ਤੇ ਸਾਨੂੰ ਇਹ ਵੀ ਪਤਾ ਕਿ ਬਹੁਤ ਸਾਰੀਆਂ ਪਾਰਟੀਆਂ ਕਾਂਗਰਸ ਸਮੇਤ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਵੀ ਪਾਤੀਆਂ ਨੇ, ਜਿਹੜੀਆਂ ਸਾਰੀਆਂ ਪਟੀਸ਼ਨਾਂ ਤੇ ਸੁਣਵਾਈ ਹੈ ਹੁਣ ਸੋਲਾਂ ਅਪ੍ਰੈਲ ਨੂੰ ਹੋਣੀ ਹੈ। ਮਾਨ ਸਾਹਿਬ ਹੁਣ ਪਾਰਲੀਮੈਂਟ ਦੇ ਮੈਂਬਰ ਤਾਂ ਹੈ ਨਹੀਂ, ਤਾਂ ਜਿਹੜਾ ਇਹ ਕਾਨੂੰਨ ਬਣ ਗਿਆ, ਕੀ ਮਾਨ ਸਾਹਿਬ ਵੀ ਜਿਹੜੀਆਂ ਪਟੀਸ਼ਨਾਂ ਪੈ ਗਈਆਂ ਨੇ ਸੁਪਰੀਮ ਕੋਰਟ 'ਚ, ਇਹ ਆਪਣੀ ਪਾਰਟੀ ਵੱਲੋਂ ਵੀ ਪਾਉਣਗੇ? ਦੂਜਿਆਂ ਵਾਲੇ ਪਾਸੇ ਨੂੰ ਉਂਗਲ ਕਰਤੀ, ਤਿੰਨ ਆਪਦੇ ਵਾਲੇ ਪਾਸੇ ਨੇ। ਤਾਂ ਮਾਨ ਸਾਹਿਬ ਨੂੰ ਇਹ ਵੀ ਸਪਸ਼ਟ ਕਰਨਾ ਚਾਹੀਦਾ ਕਿ ਜਿਹੜੀਆਂ ਪਟੀਸ਼ਨਾਂ ਤੇ ਸੁਣਵਾਈ ਸੋਲਾਂ ਨੂੰ ਹੋਣੀ ਹੈ, ਮੇਰੇ ਖਿਆਲ ਅੱਧੀ ਦਰਜਨ ਤੋਂ ਵੱਧ ਪਟੀਸ਼ਨਾਂ ਨੇ ਉਹ।
ਵਕਫ ਸੋਧ ਬਿੱਲ ਪੇਸ਼ ਹੋ ਚੁੱਕਿਆ ਹੈ, ਲਾਗੂ ਹੋ ਚੁੱਕਿਆ ਹੈ। ਕਈ ਸੂਬਿਆਂ ਨੇ ਕਹਿ ਦਿੱਤਾ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਨਾ। ਇਹਦੇ ਉੱਤੇ ਹੁਣ ਸਿਆਸਤ ਭਖੀ ਹੋਈ ਹੈ। ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਵੀ ਇਹਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਕਹਿੰਦੇ ਕਾਂਗਰਸ ਨੇ ਸਹੀ ਤਰੀਕੇ ਦੇ ਨਾਲ ਦੋਵਾਂ ਸਦਨਾਂ ਦੇ ਵਿੱਚ ਇਸ ਬਿੱਲ ਨੂੰ ਚੁੱਕਿਆ ਹੀ ਨਹੀਂ, ਇਸ ਬਿੱਲ ਦਾ ਮੁੱਦਾ ਹੀ ਨਹੀਂ ਬਣਾਇਆ, ਇਹਨੂੰ ਵਿਚਾਰਿਆ ਹੀ ਨਹੀਂ।
ਦੇਖੋ, ਉਹਨਾਂ ਨੇ ਇੱਕ ਗੰਭੀਰ ਇਲਜ਼ਾਮ ਕਾਂਗਰਸ ਪਾਰਟੀ ਤੇ ਲਾਏ ਨੇ ਕਿ ਜਦੋਂ ਇਹ ਕਾਨੂੰਨ ਬਣਨ ਲੱਗਿਆ, ਇਹਦੇ ਤੇ ਬਹਿਸ ਹੋਈ, ਲੋਕ ਸਭਾ 'ਚ ਵੀ ਹੋਈ, ਰਾਜ ਸਭਾ 'ਚ ਵੀ ਹੋਈ, ਤੇ ਕਾਂਗਰਸ ਦੇ ਆਗੂਆਂ ਨੇ ਇਹਨੂੰ ਆੜੇ ਹੱਥੀਂ ਲਿਆ।
ਹੂੰ
ਕਾਂਗਰਸ ਦੇ ਆਗੂਆਂ ਨੂੰ ਆੜੇ ਹੱਥੀਂ ਲਿਆ ਕਿ ਜਿਹੜੇ ਹੱਦ ਤੱਕ ਇਹਨਾਂ ਨੂੰ ਜਾ ਕੇ ਇਹਦੀ ਵਿਰੋਧਤਾ ਕਰਨੀ ਚਾਹੀਦੀ ਸੀ, ਉਹ ਇਹਨਾਂ ਨੇ ਕੀਤੀ ਨਹੀਂ। ਇਹ ਤਾਂ ਸਿਰਫ ਤੇ ਸਿਰਫ ਖਾਨਾ ਪੂਰਤੀ ਕਰਕੇ ਆ ਗਏ। ਹਾਲਾਂਕਿ ਬੀਬੀ ਮਮਤਾ ਬੈਨਰਜੀ ਕਹਿ ਚੁੱਕੀ ਹੈ ਕਿ ਅਸੀਂ ਬਿਲਕੁਲ ਵੀ ਆਪਣੇ ਰਾਜ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ ਜਦੋਂ ਤੱਕ ਮੈਂ ਮੁੱਖ ਮੰਤਰੀ ਹਾਂ। ਕਈ ਦੂਜੇ ਰਾਜ ਵੀ ਵਿਰੋਧ ਕਰ ਰਹੇ ਹੈ ਤੇ ਸਾਨੂੰ ਇਹ ਵੀ ਪਤਾ ਕਿ ਬਹੁਤ ਸਾਰੀਆਂ ਪਾਰਟੀਆਂ ਕਾਂਗਰਸ ਸਮੇਤ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਵੀ ਪਾਤੀਆਂ ਨੇ, ਜਿਹੜੀਆਂ ਸਾਰੀਆਂ ਪਟੀਸ਼ਨਾਂ ਤੇ ਸੁਣਵਾਈ ਹੈ ਹੁਣ ਸੋਲਾਂ ਅਪ੍ਰੈਲ ਨੂੰ ਹੋਣੀ ਹੈ, ਜਿਹੜੀਆਂ ਵੀ ਪਈਆਂ ਨੇ। ਚਲੋ ਮੰਨ ਲਓ ਮਾਨ ਸਾਹਿਬ ਹੁਣ ਪਾਰਲੀਮੈਂਟ ਦੇ ਮੈਂਬਰ ਤਾਂ ਹੈ ਨਹੀਂ, ਤਾਂ ਜਿਹੜਾ ਇਹ ਕਾਨੂੰਨ ਬਣ ਗਿਆ, ਕੀ ਮਾਨ ਸਾਹਿਬ ਵੀ ਜਿਹੜੀਆਂ ਪਟੀਸ਼ਨਾਂ ਪੈ ਗਈਆਂ ਨੇ ਸੁਪਰੀਮ ਕੋਰਟ 'ਚ, ਇਹ ਆਪਣੀ ਪਾਰਟੀ ਵੱਲੋਂ ਵੀ ਪਾਉਣਗੇ? ਜੇ ਵਿਰੋਧ 'ਚ ਨੇ, ਦੂਜਿਆਂ ਵਾਲੇ ਪਾਸੇ ਨੂੰ ਉਂਗਲ ਕਰਤੀ, ਤਿੰਨ ਆਪਦੇ ਵਾਲੇ ਪਾਸੇ ਨੇ, ਤਾਂ ਮਾਨ ਸਾਹਿਬ ਨੂੰ ਇਹ ਵੀ ਸਪਸ਼ਟ ਕਰਨਾ ਚਾਹੀਦਾ ਕਿ ਜਿਹੜੀਆਂ ਪਟੀਸ਼ਨਾਂ ਤੇ ਸੁਣਵਾਈ ਸੋਲਾਂ ਨੂੰ ਹੋਣੀ ਹੈ, ਮੇਰੇ ਖਿਆਲ ਅੱਧੀ ਦਰਜਨ ਤੋਂ ਵੱਧ ਪਟੀਸ਼ਨਾਂ ਨੇ ਉਹ, ਤਾਂ ਕੀ ਉਹਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਆਪਣੇ ਵੱਲੋਂ ਜਾਂ ਉਹਨਾਂ ਦੇ ਨਾਲ ਹੀ ਖੜ ਕੇ ਇਹਨਾਂ ਪਟੀਸ਼ਨਾਂ ਦੇ ਉੱਤੇ ਨਾਲ ਖੜਨਗੇ? ਇਹ ਵੀ ਸਪਸ਼ਟ ਉਹਨਾਂ ਨੂੰ ਕਰ ਦੇਣਾ ਚਾਹੀਦਾ। ਪਰ ਵਕਫ ਸੋਧ ਕਾਨੂੰਨ ਇਸ ਵੇਲੇ ਕਾਨੂੰਨ ਬਣ ਚੁੱਕਿਆ ਤੇ ਦੇਸ਼ ਵਿੱਚ ਲਾਗੂ ਹੋ ਚੁੱਕਿਆ, ਪਰ ਸਾਡੇ ਪੰਜਾਬ ਵਾਲੇ ਤਾਂ ਚੁੱਪ ਹੀ ਨੇ, ਕਰਦੇ ਹੀ ਨਹੀਂ ਕੁਛ, ਕਿਉਂਕਿ ਸੁਪਰੀਮੋ ਸਾਹਿਬ ਦਾ ਪਤਾ ਨਹੀਂ ਕੀ ਹੁਕਮ ਹੈ, ਉਹ ਅੰਦਰ ਖਾਤੇ ਹੱਕ 'ਚ ਹੀ ਨੇ ਕਥਿਤ ਰੂਪ 'ਚ ਜਾਂ ਨਹੀਂ, ਅਜੇ ਆਪਣੀ ਪੋਜੀਸ਼ਨ ਉਹਨਾਂ ਨੇ ਸਪਸ਼ਟ ਨਹੀਂ ਕੀਤੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।